ਉਹ ਜਾ ਰਿਹਾ ਸੂਰਜ ਥੱਲੇ ਥੱਲੇ ਨੂੰ।
ਮੋੜ ਤੇ ਗਿਆ।
ਅੱਧਾ ਕੁ ਗੋਲਾ ਰਹਿ ਗਿਆ।
ਹਲਕਾ ਸਾ।
ਥੋੜਾ ਜਿਹਾ ਨਾ ਹਲੇ ਹੈਗਾ ਏ, ਵੀਡੀਓ ਵਿੱਚ ਘੱਟ ਦਿਖਦਾ ਹੈ।
ਧੁੰਦ।
ਸਾਡੀ ਸੜਕ ਵੀ ਨਵੀਂ ਬਣ ਗਈ ਸੈਰ ਕਰਨ ਦੇ ਲਈ, ਹਨਾ ਜੁਗਨੂ?
ਗਾੜੀ ਆ ਗਈ ਹੈ ਜੁਗਨੂ।
ਉਹ ਦੇਖੋ ਸਾਡਾ ਪਿੰਡ।
ਗੁਰਦੁਆਰੇ ਆਹ ਆਪਣਾ ਘਰ ਨਹੀਂ ਨਾ ਚਿੱਟਾ ਚਿੱਟਾ।
ਉਹ ਸਾਹਮਣੇ ਸਾਡਾ ਘਰ ਦਿਖਦਾ ਏ, ਵਾਈਟ ਵਾਈਟ। ਇੱਧਰ ਨੂੰ ਪਿੰਡ।
ਉਹਦੇ ਹਲਕੀ ਹਲਕੀ ਉਹਦੇ ਉਹ ਜੁਗਨੂ ਇਹ ਨਹੀਂ ਦੇਣਾ ਸੀ ਯਾਰ ਮੈਨੂੰ।
ਅਸੀਂ ਹੈਗੇ ਜੀ ਸ਼ਾਮ ਦੀ ਈਵਨਿੰਗ ਵਾਕ ਤੇ। ਡੇਢ ਕਿਲੋਮੀਟਰ ਸਾਡਾ ਹੋ ਜਾਣਾ ਹੈ।
ਬਸ ਬਸ।
ਹੋਰ ਕਿਆ, ਜਿਹੜਾ ਹੈਗਾ ਹੈਗਾ ਬਈ, ਇੱਕ ਕਿਲੋਮੀਟਰ ਤਾਂ ਆਪਾਂ ਹੋ ਆਏ।
ਹਾਂ, ਆ ਜਾ ਚੱਲੀਏ, ਜਾਣਾ ਪਿੰਡ।
ਉਧਰ ਸੂਰਜ ਵੀ ਛਿਪ ਗਿਆ। ਸਾਰੇ ਆਲੂ, ਇੱਧਰ ਵੀ ਆਲੂ, ਦੂਰ ਤੱਕ ਆਲੂ ਹੀ ਆਲੂ। ਹੋ ਹੋ, ਥੱਕ ਗਈ ਬਈ। ਇੱਧਰ ਕਣਕ।
ਕੱਲ ਜ਼ਿਆਦਾ ਹੀ ਆ, ਬਹੁਤ ਜ਼ਿਆਦਾ ਆਲੂ।
ਹੂੰ, ਬਹੁਤ ਜ਼ਿਆਦਾ ਨੇ ਉਹ ਦੂਰ ਤੱਕ।
ਹਾਂਜੀ, ਹੈਗਾ ਜੀ ਮੇਰੇ ਵੱਡੇ ਭਰਾ ਦਾ ਘਰ। ਵੱਡੀ ਭਾਬੀ ਕੋਲ ਹੀ ਮੈਂ ਰਹਿੰਦੀ ਹਾਂ ਇੱਥੇ, ਕਿਉਂਕਿ ਵੱਡਾ ਭਰਾ ਜਦ ਤੋਂ ਚਲੇ ਗਏ ਨੇ, ਹੁਣ ਇੱਧਰ ਹੀ ਮੈਂ ਜ਼ਿਆਦਾਤਰ ਰਹਿੰਦੀ ਹਾਂ। ਦੂਸਰੇ ਉੱਧਰ ਮੇਰੇ ਛੋਟੇ ਭਰਾ ਦਾ ਵੀ ਘਰ ਹੈਗੇ ਆ, ਅਤੇ ਮੈਂ ਜ਼ਿਆਦਾਤਰ ਫਿਰ ਇੱਧਰ ਹੀ ਰਹਿੰਦੀ ਹਾਂ ਭਾਬੀ ਕੋਲ ਹੀ। ਉਹ ਬੈਠੇ ਆ, ਜਾ ਕੇ ਫੋਟੋ ਵਿੱਚ ਬੈਠ ਗਏ ਨੇ ਮੰਮੀ ਡੈਡੀ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਮੈਂ ਆਪਣੇ ਉੱਧਰੋਂ ਜੱਲੇ ਤੋਂ ਹੋ ਕੇ ਹੁਣ ਆ ਗਈ ਹਾਂ ਪੇਕੇ ਪਿੰਡ। ਇੱਧਰ ਮੇਰੇ ਭਾਬੀ ਜੀ ਬੈਠੇ ਨੇ। ਆ ਸਾਡਾ ਕਿਊਟ ਕਿਊਟ ਰਹਿਮਤ। ਮੰਮੀ ਇਹਦੇ ਗਏ ਹੋਏ ਨੇ ਜੀ ਸਕੂਲ ਜੋਬ ਤੇ, ਆਪਣੇ ਪਾਪਾ ਵੀ। ਹਾਂਜੀ ਹਾਂਜੀ, ਰਹਿਮਤ, ਟਵਿਸ਼ਾ ਕਿੱਥੇ ਗਈ ਹੈ? ਟਵਿਸ਼ਾ ਗਈ ਹੋਈ ਹੈ ਸਕੂਲ ਪੜ੍ਹਨ। ਅਸੀਂ ਲੱਗੇ ਹੈ ਜੀ ਨਣਦ ਭਰਜਾਈ ਸਾਗ ਬਣਾਉਣ।
ਨਣਦ ਹੀ ਆ।
ਆਹ ਦੇਖੋ ਸਾਗ ਸਾਡਾ। ਇੱਧਰ ਮੈਂ ਸਾਗ ਚੀਰਨ ਲੱਗੀ ਹਾਂ ਮਸ਼ੀਨ ਤੇ, ਉਧਰ ਆਪਣਾ ਚੁੱਲ੍ਹਾ ਚੱਲਦਾ ਏ।
ਬਹਿ ਜਾ, ਬਹਿ ਜਾ, ਬਹਿ ਜਾ।
ਚਲੋ ਜੀ, ਆਪਾਂ ਚੁੱਲ੍ਹੇ ਦੇ ਉੱਪਰ ਸਾਗ ਬਣਾਵਾਂਗੇ ਤੇ ਮੈਂ ਇੱਧਰ ਲੱਗੀ ਹੋਈ ਹਾਂ ਸਾਗ ਚੀਰਨ।
ਹਾਂ, ਚੱਲਦੇ ਆਂ ਤੇ ਚੱਲ। ਇਹ 'ਚ ਬਾਲਣ ਹੋਰ ਲਾ ਦੇ ਇੱਕ ਅੱਧਾ। ਗਾਹਾਂ ਜੇ ਕਰਦੇ ਪਾਣੀ ਹਜੇ ਕਿਹੜਾ ਰਿੱਝਣ ਲੱਗਿਆ।
ਹਾਂ, ਜ਼ਿਆਦਾ ਕਾਲਾ ਜਿਹਾ ਆ ਗਿਆ ਦੁਪੱਟਾ। ਰੋਟੀ ਐਂਡ ਤੇ ਆ ਕੇ ਬਣਾਉਣ ਲੱਗੀ ਆ।
ਇਹ
ਤਵੇ ਦੀ ਬਣ ਗਈ ਜੀ, ਪਕਾਉਣ ਦੀ ਵੀ ਬਣ ਗਈ। ਬਸ ਆਹੀ ਰੋਟੀ ਪਕਾ ਲਈ, ਉਹ ਪਿਆ ਰਹਿਣ ਦੇ ਆਟਾ, ਹੱਥ ਨੇ ਮਿੱਸਾ ਹੀ ਪਕਾਉਣਾ ਜਿਹੜਾ।
ਚਲੋ, ਬਸ ਬੰਦ ਕਰ ਦੋ, ਉਹਨੂੰ ਦੱਬਣਾ ਜਿਹੜੇ ਦੋ ਡੰਡੇ ਹੀ ਨੇ।
ਅੱਛਾ, ਥੱਲੇ।